ਜਨਮਾਂ ਜਨਮਾਂਤਰਾਂ ਦੇ ਰਿਸ਼ਤੇ ਤੇ ਕਿੱਥੇ ਫਟਕਾਰ। ਛਿਨ ਮੇ ਕੌੜੇ ਹੋ ਗਏ ਜਿਤਨੇ ਮਾਇਆ। ਆਹ ਜਿਹੜੀ ਮਾਇਆ ਦੀ ਭੋਗ ਆ ਨਾ, ਇਹ ਆਨੰਦ ਨਹੀਂ ਦਿੰਦੇ। ਭੈਣਾਂ ਨੇ ਵੀ ਫਟਕਾਰ ਤੇ ਪਿਤਾ ਨੇ ਵੀ, ਤੇ ਗੁਰੂ ਪਿਆਰਿਓ ਫਿਰ ਚਾਲੇ ਪਾਏ। ਇਹ ਇਤਿਹਾਸ ਆਪਾਂ ਬੱਚਿਆਂ ਤੋਂ ਸੁਣ ਰਹੇ ਸੀ। ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਦੀ ਕਲਮ ਤੋਂ ਲਿਖਿਆ ਹੋਇਆ 40 ਮੁਕਤਿਆਂ ਦਾ ਇਤਿਹਾਸ ਹੈ। ਇਹ ਚਾਰ ਦੀਵਾਨ ਨੇ ਆਪਣੇ। ਤਖਤੂਪੁਰਾ ਸਾਹਿਬ ਦੀ ਪਾਵਨ ਧਰਤੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਸਵਾ ਮਹੀਨਾ ਬਿਰਾਜਮਾਨ ਰਹੇ। ਬੇਅਥਾਹ ਗੁਰਸੰਗਤ ਦੇ ਨਾਲ ਮਿਲ ਜਾਵਾਂਗੇ। ਇਹਨਾਂ ਸੁਭਾਗ ਸਮੇਂ ਦੀਆਂ ਬਖਸ਼ਿਸ਼ਾਂ ਗੁਰੂ ਜੀ ਕਰਕੇ ਗਏ ਆ ਤੇ ਇਹਦਾ ਲਾਹਾ ਆਪਾਂ ਲੈਣਾ ਵਾ। ਤੇ ਪਹਿਲਾਂ ਇੱਕ ਜੈਕਾਰਾ, ਤਾਂ ਕਿ ਤਿੰਨੇ ਗੁਰੂ ਪਾਤਸ਼ਾਹ ਮਹਾਰਾਜ ਦੀ ਯਾਦ ਵਿੱਚ ਜੋੜ ਮੇਲਾ। ਜੋੜ ਮੇਲੇ ਦੇ ਉੱਤੇ ਚੜ੍ਹਦੀ ਕਲਾ ਵਿੱਚ ਬੱਚਾ ਬੱਚਾ ਹੁੰਦਾ, ਹਰ ਇੱਕ ਖੁਸ਼ੀ 'ਚ ਹੁੰਦਾ। ਤੇ ਜਦੋਂ ਖੁਸ਼ੀ ਦੇ ਜੈਕਾਰੇ ਗੂੰਜਦੇ ਆ, ਫਿਰ ਗੁਰੂ ਪਾਤਸ਼ਾਹ ਮਹਾਰਾਜ ਦੀ ਯਾਦ ਵਿੱਚ ਸਮਾਗਮ। ਸਵਾਮੀ ਜੀ ਮਹਾਰਾਜ ਕਹਿੰਦੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਨ੍ਹਾਂ ਨੇ ਪੰਥ ਦੀ ਸਾਜਨਾ ਕਰੀ, ਉਹਨਾਂ ਦੇ ਨਿਸ਼ਾਨ ਝੂਲਦੇ ਰਹਿਣ, ਝੁਲਦੇ ਰਹਿਣ। ਮਹਾਰਾਜ ਜੀ ਨੇ ਇੱਕ ਕਾਵਿ ਵਿੱਚ ਬੰਦ ਵੀ ਲਿਖੇ, ਕਹਿੰਦੇ ਬਾਜਾਂ, ਕਹਿੰਦੇ ਵਿਦਵਾਨ ਗੁਣੀ ਲੋਕ ਕਹਿੰਦੇ, ਚਾਰ ਮਿਲੈ ਚੌਸਠ ਖਿਲੈ, 20 ਮਿਲੈ ਕਰ ਜੋੜ। ਹਰ ਜਨ ਕੋ ਹਰ ਜਨ ਮਿਲੈ, ਖੀਲੈ ਸਾਤ ਕਰੋੜ। ਜੇ ਰੱਬ ਦੇ ਪਿਆਰੇ ਦੋ ਮਿਲ ਜਾਣ ਨਾ, ਇੰਨੀਆਂ ਖੁਸ਼ੀਆਂ ਨਸੀਬ ਹੋ ਜਾਂਦੀਆਂ। ਚਾਰ ਨੇਤਰਾਂ ਦੀ ਸਾਂਝ ਪਈ ਤੇ 32 ਤੇ 32 64 ਦੰਦ ਮੋਤੀਆਂ ਵਾਂਗੂ ਖਿਲ ਜਾਂਦੇ।